ਮੈਂ ਅੱਜ ਆਪਣੇ ਪਿੰਡ ਆਇਆ। ਸਿਆਣੇ ਕਹਿੰਦੇ ਆ ਕਿ ਬੰਦਾ ਜਿੱਡਾ ਮਰਜ਼ੀ ਵੱਡਾ ਬਣ ਜੇ ਆਪਣੇ ਪਿੰਡ ਦੇ ਲੋਕਾਂ ਤੋਂ ਆਪਣੀਆਂ ਚਾਚੀਆਂ ਤਾਈਆਂ ਤੋਂ ਆਪਣੇ ਭੈਣਾਂ ਭਾਈਆਂ ਤੋਂ ਵੱਡਾ ਨਹੀਂ ਹੋ ਸਕਦਾ। ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਆ। ਇਸੇ ਪਿੰਡ ਦੀਆਂ ਗਲੀਆਂ 'ਚ ਵੱਡੇ ਹੋਏ ਆ। ਕਲਾਕਾਰ ਦੇ ਤੌਰ ਤੇ ਵੀ ਵਿਚਰੇ ਆ। ਹੁਣ ਪੰਜਾਬ ਦੇ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਡਿਊਟੀ ਲੱਗੀ ਹੋਈ ਹੈ। ਤੇ ਮੈਂ ਬੇਨਤੀ ਕਰਨ ਆਇਆ ਸੀ ਪਿੰਡ 'ਚ। ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਆ ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲਓ ਤਾਂ ਮੈਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਾਨ ਰੱਖਣਗੇ ਤੇ ਇਸ ਪਿੰਡ 'ਚ ਸਰਬਸੰਮਤੀ ਹੋ ਇਸ ਵਾਰ ਜ਼ਿਆਦਾਤਰ ਸਰਬਸੰਮਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਇਹਨੂੰ ਕਿਵੇਂ ਦੇਖਦੇ ਹੋ ਪਹਿਲੀ ਵਾਰ ਚੰਗੀ ਗੱਲ ਹੈ ਜੀ ਚੰਗੀ ਗੱਲ ਹੈ ਜੀ ਸਰਬਸੰਮਤੀ ਕਿਉਂਕਿ ਦੇਖੋ ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ ਕਿੱਥੋਂ ਦਾ ਸੀ ਇਹ ਬਾ ਬੋਟਾਂ ਬਾਤੀਆਂ ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀਆਂ ਜਾਂ ਰਹਿ ਜਾ ਨਿਕਲੂ ਗਏ ਪਤਾ ਨਹੀਂ ਸੀ ਪਰ ਸਰਪੰਚ ਬਾਰੇ ਜਾਂ ਮੈਂਬਰ ਬਾਰੇ ਤੁਸੀਂ ਇੱਥੇ ਕਹਿ ਨਹੀਂ ਸਕਦੇ ਕਿਉਂਕਿ ਉਹ ਤਾਂ ਹਰੋ ਥੋੜੇ ਮੱਥੇ ਲੱਗਦੇ ਆ ਉਹਨਾਂ ਦਾ ਰਹਿਣ ਸਹਿਣ ਖਾਣ ਪੀਣ ਸਾਰਾ ਸਾਰੇ ਪਿੰਡ ਨੂੰ ਓਪਨ ਹੁੰਦਾ ਇੱਕ ਖੁੱਲੀ ਕਿਤਾਬ ਵਾਂਗੂ ਹੁੰਦਾ ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਚੰਗੇ ਸਰਪੰਚ ਚੁਣੇ ਜਾਣਗੇ ਚੰਗੇ ਆ ਇਹ ਡੈਮੋਕ੍ਰੇਸੀ ਦੀ ਨੀ ਹੈ ਜਿਹੜੇ ਪੰਚਾਇਤਾਂ ਨੇ ਡੈਮੋਕ੍ਰੇਸੀ ਦੀ ਨੀ ਹੈ ਔਰ ਨੀ ਵਾਸਤੇ ਜਦੋਂ ਭਾਈਟਾ ਲੈਣ ਜਾਂਦੇ ਆ ਤਾਂ ਪੱਠੇ ਵਾਲੇ ਨੂੰ ਇਹ ਕਹਿੰਦੇ ਆ 1 ਰੁਪਿਆ 2 ਰੁਪਿਆ ਭਾਵੇਂ ਮਹਿੰਗੀ ਲਾ ਲਈ ਪਰ 200 ਮਨਾ ਦੇਣੀ ਇੱਟਾ ਅਸਲੀ ਦੇ ਦੇਣੀ ਸੋ ਨੀਹਾਂ ਦੇ ਵਿੱਚ ਇੱਟਾਂ ਚੰਗੀਆਂ ਲੱਗੀਆਂ ਲੱਗਣਗੀਆਂ ਤਾਂ ਬਿਲਡਿੰਗਾਂ ਛੇ ਬਣਨਗੇ ਡਿਸੀਜ ਪੈਕੇਜ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਆਸ ਆ ਬਹੁਤ ਸਾਰੇ ਪੰਜਾਬ ਵਾਸੀ ਆ 5 ਲੱਖ ਰੁਪਇਆ ਬਾਕੀ ਸਾਰੇ ਪਿੰਡ ਦੀ ਜੋ ਪਹਿਲੀ ਡਿਮਾਂਡ ਚਾਹੇ ਸਟੇਡੀਅਮ ਹੋਵੇ ਚਾਹੇ ਉਹ ਸਕੂਲ ਹੋਵੇ ਚਾਹੇ ਮੁਹੱਲਾ ਕਲੀਨਿਕ ਹੋਵੇ ਚਾਹੇ ਸੜਕਾਂ ਹੋਣ ਉਹ ਉਹਨਾਂ ਦੀ ਡਿਮਾਂਡ ਹੈ ਮੈਂ ਚਾਹੁੰਨਾ ਪਿੰਡਾਂ 'ਚ ਭਾਈ ਚਰਖਾ ਸਾਂਝ ਬਣੀ ਰਹੇ ਮਾਨ ਸਰ ਇਤਨਾ ਕਿੰਦਰ ਸਰਕਾਰ ਨਗੋਦੀ ਟੈ ਗਲਤ ਕਾਨੂੰਨ ਲੈ ਕੇ ਆ ਰਹੀ ਹੈ ਜਿਸ ਦੇ ਨਾਲ 15000 ਕਰੋੜ ਰੁਪਏ ਪੰਜਾਬ ਦੇ ਵਿੱਚ ਲਗੋਪੀਆਂ ਪੰਜਾਬ ਪੰਜਾਬ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਦਾ ਗਲਤ ਕਾਨੂੰਨ ਲਾਗੂ ਨਹੀਂ ਕੀਤਾ ਜਿਹੜੇ ਕਾਨੂੰਨ ਨਾਲ ਪੰਜਾਬ ਦੇ ਵਿੱਚ ਰੋਜ਼ਗਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੇ ਕਿਸੇ ਵਪਾਰ ਨੂੰ ਸੱਟ ਵੱਜਦੀ ਹੈ ਜਾਂ ਪੰਜਾਬ ਦੀ ਖੇਤੀ ਨੂੰ ਸੱਟ ਵੱਜਦੀ ਹੈ ਉਹ ਕੇਂਦਰ ਸਰਕਾਰ ਦਾ ਕਾਨੂੰਨ ਹੈ ਪਰ ਪੰਜਾਬ ਦਾ ਉਹ ਲਾਗੂ ਨਹੀਂ ਹੋਊਗਾ ਸਰ ਜੈ ਮਿਲਪ ਐਸੋਸੀਏਸ਼ਨ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹੈ ਸਿੱਧ ਮੰਤਰੀ ਸਾਹਿਬ ਨੂੰ ਥੋੜਾ ਮਿਲਣ ਦਾ ਟਾਈਮ ਮੰਗਦੇ ਜੀ ਕਿਰਪਾ ਮਿਲਾਂਗੇ ਜੀ ਹਰ ਰੋਜ਼ ਮਿਲਦੇ ਰਹਿੰਦੇ ਆ ਕਿਉਂਕਿ 8 ਤੋਂ 12 ਤਰੀਕ ਹਰ ਰੋਜ਼ ਮਿਲਦੇ ਰਹਿੰਦੇ ਆ ਢੇ ਲਾਲ ਪੰਚਾਇਤਾਂ ਸੁਖ ਸ਼ਾਂਤੀ ਨਾਲ ਨਿਪਟ ਜਾਣ ਔਰ ਬਿਨਾ ਕਿਸੇ ਝਗੜੇ ਤੋਂ ਬਿਨਾ ਕਿਸੇ ਲੜਾਈਆਂ ਤੋਂ ਹੋ ਜਾਣ ਚੰਗੇ ਸਰਪੰਚ ਮੈਂਬਰ ਚੁਣੇ ਜਾਣ ਤਾਂ ਕਿ ਉਹ ਆਪਣੇ ਪਿੰਡਾਂ ਦੀ ਤਰੱਕੀ ਵਾਸਤੇ ਸਾਡੇ ਕੋਲੇ ਆਉਣ ਪਿੰਡਾਂ ਵਾਸਤੇ ਗਰੰਟਾ ਮੰਗਣ ਕਿਉਂਕਿ ਪੈਸਾ ਪਿੰਡਾਂ ਦਾ ਹੀ ਹੈ ਪੈਸਾ ਸ਼ਹਿਰਾਂ ਦਾ ਹੀ ਹੈ ਕਸਬਿਆਂ ਦਾ ਹੀ ਹੈ ਲੋਕਾਂ ਦੇ ਟੈਕਸ ਦਾ ਪੈ ਪਿੰਡਾਂ ਤੇ ਲੱਗੇ ਤੇ ਪਿੰਡ ਚਮਕਣ ਇਹ ਨਾ ਹੋਵੇ ਕਿ ਮਤਲਬ ਸਰਪੰਚ ਜਿਹੜਾ ਜਾਂ ਪੰਚਾਇਤ ਹੈ ਉਹ ਪਿੰਡ ਦੀ ਉਹ ਵਿਰੋਧੀ ਹੋ ਜੇ ਕਿ ਅਸੀਂ ਪੈਸੇ ਨਹੀਂ ਲੱਗਣ ਦੇਣੇ ਇਹਦੇ ਨਾਲ ਸਾਡੀ ਹੀਠੀ ਹੁੰਦੀ ਹੈ ਸਾਡਾ ਨੱਕ ਨਹੀਂ ਰਹਿੰਦਾ ਅਸੀਂ ਫਲਾਨੀ ਪਾਰਟੀ ਦੀ ਇਸੇ ਕਰਕੇ ਅਸੀਂ ਜਿਹੜੇ ਚੋਣ ਨਿਸ਼ਾਨ ਨੇ ਜਿਹੜੀ ਪੋਲੀਟੀਕਲ ਪਾਰਟੀਆਂ ਦੇ ਉਹ ਅਸੀਂ ਫ੍ਰੀ ਕੀਤੇ ਨੇ ਕਿ ਲੋਕਲ ਚੋਣ ਨਿਸ਼ਾਨਾਂ ਤੇ ਲੜੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਨਾ ਕਿ ਕਿਸੇ ਪਾਰਟੀ ਵਾਲਾ ਜੀ ਸੇਤ ਕੇ ਮੈਂ ਜੀ ਸਵਾਲ ਕਰਕੇ ਜਾਈਏ ਅੱਜ ਪਿੰਡਾਂ ਆ ਕੇ ਹੋ ਠੀਕ ਹੋ ਗਏ ਠੀਕ ਹੈ